ਸਿਮਰਪ੍ਰੀਤ ਸਿੰਘ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਅੱਜ ਦੀ ਸੁਰਖੀਆਂ ਕੀ ਨੇ?
ਸਤਿ ਸ਼੍ਰੀ ਅਕਾਲ ਜੀ। ਅੰਮ੍ਰਿਤਪਾਲ ਸਿੰਘ ਵੱਲੋਂ NSA ਨੂੰ ਚੁਣੌਤੀ, ਹਾਈ ਕੋਰਟ ਦਾ ਕੀਤਾ ਗਿਆ ਰੁਖ। ਐਮਪੀ ਅੰਮ੍ਰਿਤਪਾਲ ਦੇ ਭਰਾ ਅਤੇ ਉਸਦੇ ਸਾਥੀ ਨੂੰ ਦੋ ਦਿਨਾਂ ਦਾ ਪੁਲਿਸ ਰਿਮਾਂਡ ਪੁਲਿਸ ਨੇ ਹਾਸਲ ਕਰਕੇ ਆਪਣੇ ਦੋ ਦਿਨਾਂ ਦੇ ਪੁਲਿਸ ਰਿਮਾਂਡ ਉੱਤੇ ਲੈ ਗਈ ਹੈ ਪੁਲਿਸ। ਪੰਜਾਬ 'ਚ ਨਿਗਮ ਅਤੇ ਪੰਚਾਇਤੀ ਚੋਣਾਂ ਦਾ ਐਲਾਨ ਕਿਸੇ ਵੀ ਵੇਲੇ ਹੋ ਸਕਦਾ ਹੈ ਸੰਭਵ। ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਰੋਕਣ ਵਾਲੇ ਹਰਿਆਣਾ ਸਰਕਾਰ ਦੇ ਅਫਸਰਾਂ ਨੂੰ ਮੈਡਲ ਦੇਣ ਦਾ ਮਾਮਲਾ ਗਰਮਾਇਆ। ਦਿੱਲੀ ਦੀ ਅਦਾਲਤ ਨੇ ਜਗਦੀਸ਼ ਟਾਈਟਲਰ ਵਿਰੁੱਧ ਦੋਸ਼ ਆਇਦ ਕਰਨ ਦਾ ਫੈਸਲਾ ਰੱਖਿਆ ਸੁਰੱਖਿਅਤ। ਪੰਜਾਬ ਦੇ ਪੰਜਾਬ ਦੇ ਅਧਿਆਪਕਾਂ ਦੇ ਲਈ ਸਿੱਖਿਆ ਵਿਭਾਗ ਵੱਲੋਂ ਨਵੇਂ ਹੁਕਮ ਜਾਰੀ। ਹੁਣ ਅਬੂ ਬਕਰ ਦੇ ਨਿਸ਼ਾਨੇ ਉੱਤੇ ਹਿੰਦੂ ਨੇਤਾ ਅਮਿਤ ਅਰੋੜਾ, ਗੁਜਰਾਤ ਪੁਲਿਸ ਨੇ ਕੀਤਾ ਖੁਲਾਸਾ। ਇਸ ਵਾਰ ਫਿਰ ਸਵਾਲਾਂ ਦੇ ਘੇਰੇ 'ਚ ਪੰਜਾਬ ਪੁਲਿਸ, ਅਹਾਤੇ ਵਿੱਚ ਸ਼ਰੇਆਮ ਸ਼ਰਾਬ ਪੀਂਦੇ ਨਜ਼ਰ ਆਏ ਪੁਲਿਸ ਦੇ ਮੁਲਾਜ਼ਮ। ਜੀ ਥਿੰਦ ਸਾਹਿਬ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਸਿਮਰਪ੍ਰੀਤ ਸਿੰਘ, ਸਭ ਤੋਂ ਇਹ ਪਹਿਲਾਂ ਦੱਸੋ ਵੀ ਅੰਮ੍ਰਿਤਪਾਲ ਸਿੰਘ ਨੇ ਕੀ ਚੁਣੌਤੀ ਦਿੱਤੀ ਹੈ ਅਦਾਲਤ ਦੇ ਵਿੱਚ?
ਜੀ, ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੇ NSA ਦੇ ਖਿਲਾਫ ਹਾਈ ਕੋਰਟ ਦੇ ਵਿੱਚ ਹੁਣ ਪਹੁੰਚ ਕੀਤੀ ਹੈ। ਅੰਮ੍ਰਿਤਪਾਲ ਸਿੰਘ ਨੇ ਨੈਸ਼ਨਲ ਸਿਕਿਉਰਿਟੀ ਐਕਟ ਨੂੰ ਨਾਜਾਇਜ਼ ਅਤੇ ਗੈਰ ਕਾਨੂੰਨੀ ਦੱਸਿਆ ਅਤੇ ਹਾਈ ਕੋਰਟ ਨੂੰ ਇਸ ਨੂੰ ਹਟਾਉਣ ਦੀ ਅਪੀਲ ਜਿਹੜੀ ਹੈ ਉੱਥੇ ਦਾਖਲ ਕੀਤੀ ਹੈ। ਇਸ ਮਾਮਲੇ ਦੀ ਸੁਣਵਾਈ ਹੁਣ ਅਦਾਲਤ ਵੱਲੋਂ ਅਗਲੇ ਹਫ਼ਤੇ ਦੇ ਵਿੱਚ ਬੰਦ ਨੇ ਅਤੇ ਉਹਨਾਂ ਉੱਪਰ NSA ਲੱਗਿਆ ਹੈ। ਇੱਕ ਹਫ਼ਤੇ ਬਾਅਦ ਵਾਕਈ ਹਾਈ ਕੋਰਟ ਵਿੱਚ ਇਹ 'ਚ ਕੋਈ ਆਪਣਾ ਕੋਈ ਰੁਖ ਅਪਣਾਉਂਦੀ ਹੈ ਜਾਂ ਆਪਣਾ ਕੋਈ ਇਸ ਤੇ ਫੈਸਲਾ ਸੁਣਾਉਂਦੀ ਹੈ ਜਾਂ ਨਹੀਂ, ਇਹ ਇੱਕ ਹਫ਼ਤੇ ਬਾਅਦ ਕਲੀਅਰ ਹੋ ਜਾਏਗਾ। ਪਰ ਇੰਨਾ ਜ਼ਰੂਰ ਹੈ ਕਿ ਅੰਮ੍ਰਿਤਪਾਲ ਹੋਣਾ ਨੇ NSA ਦਾ ਵਿਰੋਧ ਕਰਦਿਆਂ ਹੋਇਆਂ ਹਾਈ ਕੋਰਟ ਦੇ ਵਿੱਚ ਇਸ ਨੂੰ ਹਟਾਉਣ ਦੀ ਅਪੀਲ ਦਾਖਲ ਕਰ ਦਿੱਤੀ ਹੈ।
ਅੱਛਾ, ਅੰਮ੍ਰਿਤਪਾਲ ਸਿੰਘ ਦੇ ਭਰਾ ਦਾ ਪੁਲਿਸ ਰਿਮਾਂਡ ਮੰਗਦੀ ਸੀ, ਕੀ ਬਣਿਆ ਉਹਦਾ?
ਜੀ ਜੀ ਅੰਮ੍ਰਿਤਪਾਲ ਦੇ ਜਿਹੜੇ ਭਰਾ ਸਨ ਹਰਪ੍ਰੀਤ ਸਿੰਘ ਹੈਪੀ ਅਤੇ ਉਹਨਾਂ ਦੇ ਇੱਕ ਸਾਥੀ, ਦੋ ਦਿਨਾਂ ਦਾ ਪੁਲਿਸ ਦਾ ਰਿਮਾਂਡ ਜਿਹੜਾ ਇਹਨਾਂ ਨੇ ਪੁਲਿਸ ਨੇ ਹਾਸਲ ਕਰ ਲਿਆ, ਕਿਉਂਕਿ ਤੁਹਾਨੂੰ ਦੱਸਦੇ ਚੱਲੀਏ ਕਿ ਜਦ ਇਹਨਾਂ ਨੂੰ ਫਿਲੌਰ ਪੁਲਿਸ ਜਿਹੜੀ ਹੈ ਲੈ ਕੇ ਗਈ ਸੀ ਅਦਾਲਤ ਦੇ ਵਿੱਚ, ਤਾਂ ਉੱਥੋਂ ਇਹਨਾਂ ਨੂੰ ਦੋ ਦਿਨ ਪਹਿਲਾਂ ਤਾਂ ਰਿਮਾਂਡ ਨਹੀਂ ਮਿਲਿਆ ਸੀਗਾ, ਪਰ ਇਹਨਾਂ ਨੇ ਹੁਣ ਜਿਹੜੀ ਨਵੀਂ ਅਦਾਲਤ ਦੇ ਵਿੱਚ ਅਰਜ਼ੀ ਦਾਖਲ ਕਰ ਦਿੱਤੀ ਸੀ ਜਲੰਧਰ ਦੇ ਸੈਸ਼ਨ ਅਦਾਲਤ ਦੇ ਵਿੱਚ, ਤੇ ਹੁਣ ਜਲੰਧਰ ਦੀ ਸੈਸ਼ਨ ਅਦਾਲਤ ਤੋਂ ਜਲੰਧਰ ਦੀ ਪੁਲਿਸ ਨੂੰ ਅੰਮ੍ਰਿਤਪਾਲ ਦੇ ਭਰਾ ਦੇ ਜਿਹੜੇ ਦੋ ਦਿਨਾਂ ਦਾ ਰਿਮਾਂਡ ਉਹਨਾਂ ਨੇ ਹਾਸਲ ਕਰ ਲਿਆ। ਤੇ ਪੁਲਿਸ ਨੇ ਉੱਥੇ ਹਵਾਲਾ ਦਿੱਤਾ ਸੀਗਾ ਕਿ ਸਾਨੂੰ ਜਿਹੜੀ ਇਹ ਤੋਂ ਜਿਹੜੀ ਪੁੱਛਗਿੱਛ ਹੈ ਉਹ ਹਜੇ ਕਰਨ ਦੀ ਬਹੁਤ ਸਖਤ ਲੋੜ ਹੈ, ਕਿਉਂਕਿ ਇਸ ਦੇ ਵਿੱਚ ਕਈ ਖੁਲਾਸੇ ਹੋਣੇ ਜਿਹੜੇ ਬਾਕੀ ਨੇ, ਇਸ ਕਰਕੇ ਸਾਨੂੰ ਰਿਮਾਂਡ ਵਾਸਤੇ ਜਿਹੜੀ ਇੱਥੇ ਮੰਗ ਰੱਖੀ ਗਈ ਹੈ। ਉਹਨਾਂ ਨੇ ਕਿਹਾ ਸੀ ਸਾਨੂੰ ਸਮਾਂ ਚਾਹੀਦਾ, ਤੇ ਹੁਣ ਜਲੰਧਰ ਦੀ ਸੈਸ਼ਨ ਅਦਾਲਤ ਨੇ ਦੋ ਦਿਨਾਂ ਦਾ ਰਿਮਾਂਡ ਜਿਹੜਾ ਉਹ ਦੇ ਦਿੱਤਾ, ਯਾਨੀ ਕਿ ਹੁਣ ਪੁਲਿਸ ਦੇ ਕੋਲ ਜਿਹੜੇ ਦੋ ਦਿਨ ਹੋਰ ਹੋਣਗੇ ਪੁੱਛਗਿੱਛ ਦੇ ਲਈ, ਤੇ ਉਸ ਤੋਂ ਬਾਅਦ ਕਲੀਅਰ ਹੋਏਗਾ ਕਿ ਰਿਮਾਂਡ ਵੱਧਦੀ ਹੈ ਜਾਂ ਫਿਰ ਪੁੱਛਗਿੱਛ ਇੱਥੇ ਮੁਕੰਮਲ ਹੋ ਕੇ ਅਗਲਾ ਕੋਈ ਕਾਰਵਾਈ ਜਿਹੜੀ ਹੈ ਉਹਨੂੰ ਨੇਪਰੇ ਚਾੜਿਆ ਜਾਏਗਾ।
ਉਹਦੇ ਤੇ ਦੋਸ਼ ਡਰੱਗ ਵੇਚਣ ਦਾ, ਟ੍ਰੈਫਿਕਿੰਗ ਦਾ ਤਾਂ ਹੈ ਨਹੀਂਗਾ, ਉਹ ਤਾਂ ਕਹਿੰਦੇ ਕਾਰ 'ਚ ਬੈਠੇ ਨਸ਼ਾ ਕਰਦੇ ਸਨ।
ਜੀ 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 ਬਿਲਕੁਲ, ਉਹਨਾਂ ਕੋ ਕਹਿੰਦੇ ਜੀ ਇਹਨਾਂ ਨੇ ਕੋਈ ਦਸ ਹਜ਼ਾਰ ਰੁਪਏ ਦੀ ਅਮਾਉਂਟ ਦੱਸਦੇ ਆਈਸ ਡਰੱਗ ਜਿਹੜਾ ਉਹ ਕਿਸੇ ਸੰਦੀਪ ਨਾਂ ਦੇ ਵਿਅਕਤੀ ਕੋ ਖਰੀਦਿਆ ਸੀ ਤੇ ਕਾਲੇ ਸ਼ੀਸ਼ਿਆਂ ਵਾਲੀ ਇਹਨਾਂ ਦੀ ਜਿਹੜੀ ਗੱਡੀ ਸੀ ਉਹ ਫਲੋਰ ਹਾਈਵੇ ਉੱਤੇ ਖੜੀ ਸੀ ਤੇ ਪੁਲਿਸ ਨੇ ਜਦ ਨਾਕਾ ਲਾਇਆ ਸੀ, ਰੂਟੀਨ ਚੈਕਿੰਗ ਉੱਥੇ ਹੋ ਰਹੀ ਸੀ ਤੇ ਇਹਨਾਂ ਨੂੰ ਸ਼ੱਕ ਪਿਆ। ਜਦ ਇਹਨਾਂ ਨੇ ਉਹ ਕਾਲੀ ਗੱਡੀ ਲਾਗੇ ਜਾ ਕੇ ਜਾਂਚ ਪੜਤਾਲ ਕੀਤੀ ਤਾਂ ਪਤਾ ਲੱਗਾ ਜੀ ਇਸ ਗੱਡੀ ਦੇ ਵਿੱਚ ਅੰਮ੍ਰਿਤਪਾਲ ਹੋਣਾ ਦੇ ਜਿਹੜੇ ਬ੍ਰਦਰ ਨੇ ਹੈਪੀ, ਹਰਪ੍ਰੀਤ ਹੈਪੀ, ਉਹ ਮੌਜੂਦ ਹੈ, ਨਾਲ ਉਹਨਾਂ ਦੇ ਇੱਕ ਸਾਥੀ ਵੀ ਮੌਜੂਦ ਹੈ। ਜਦ ਤਲਾਸ਼ੀ ਲਈ ਗਈ ਇਹਨਾਂ ਕੋਲ ਇੱਕ ਸਿਲਵਰ ਫੋਇਲ ਪੇਪਰ ਜਿਸ 'ਚ ਅਸੀਂ ਰੋਟੀਆਂ ਲਪੇਟਦੇ ਹਾਂ ਤੇ ਅਸਰ ਅਕਸਰ ਜਿਹੜੇ ਆ ਨਸ਼ਾ ਕਰਨ ਵਾਲੇ ਉਸ ਦੀ ਵਰਤੋਂ ਕਰਦੇ ਨੇ, ਉਹ ਬਰਾਮਦ ਹੋਇਆ, ਨਾਲ ਇੱਕ ਲੈਟਰ ਬਰਾਮਦ ਹੋਇਆ ਤੇ ਜਿਹੜਾ ਇਹ ਨਸ਼ਾ ਸੀਗਾ ਉਹਦੀ ਕੋਈ ਜਿਹੜੀ ਕੀਮਤ ਹੈ ਉਹ ਦਸ ਹਜ਼ਾਰ ਰੁਪਏ ਭਾਰਤੀ ਜਿਹੜੇ ਰੁਪਈਆਂ ਦੇ ਵਿੱਚ ਦੱਸੀ ਜਾ ਰਹੀ ਹੈ। ਪਰ ਨਸ਼ਾ ਤੇ ਨਸ਼ਾ, ਪੁਲਿਸ ਨੇ ਹੁਣ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਦੀ ਜਿਹੜੀ ਰਿਮਾਂਡ ਵੀ ਹਾਸਲ ਕਰ ਲਈ ਹੈ। ਪਰ ਦੂਜੇ ਪਾਸੇ ਜਿਹੜਾ ਇਹਨਾਂ ਦਾ ਪਰਿਵਾਰ ਆ ਉਸ ਲਗਾਤਾਰ ਤੇ ਇਹਨਾਂ ਦੇ ਸਮਰਥਕ ਵੀ ਇਹ ਕਹਿ ਰਹੇ ਨੇ ਕਿ ਪਰਿਵਾਰ ਨੂੰ ਨਜਾਇਜ਼ ਜਿਹੜਾ ਫਸਾਇਆ ਜਾ ਰਿਹਾ। ਜਦੋਂ ਤੋਂ ਅੰਮ੍ਰਿਤਪਾਲ ਜਿੱਤੇ ਨੇ, ਐਮਪੀ ਬਣੇ ਨੇ, ਉਦੋਂ ਤੋਂ ਇਹਨਾਂ ਦੇ ਨਾਲ ਖਾਰਬਾਜੀ ਕੀਤੀ ਜਾ ਰਹੀ ਹੈ। ਇਹੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਉਹਨਾਂ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਪਰ ਅਸੀਂ ਇਸ ਤੇ ਕੋਈ ਹਾਂ ਜਾਂ ਨਾ ਨਹੀਂ ਕਰ ਸਕਦੇ ਕਿਉਂਕਿ ਮਾਮਲਾ ਜਿਹੜਾ ਹੁਣ ਅਦਾਲਤ ਵਿੱਚ ਹੈ, ਅਦਾਲਤ ਹੀ ਇਸ ਉੱਤੇ ਜਿਹੜੀ ਕਾਰਵਾਈ ਅੱਗੇ ਕੀ ਹੋਣੀ ਹੈ ਉਹ ਕਰੇਗੀ।
ਤੇ ਬਾਕੀ ਪੰਚਾਇਤਾਂ ਦੀਆਂ ਚੋਣਾਂ ਕਦੋਂ ਹੋਣੀਆਂ ਵੀਰ ਜੀ?
ਜੀ, ਇਹਦਾ ਐਲਾਨ ਹਜੇ ਤਾਂ ਨਹੀਂ ਕੀਤਾ, ਪਰ ਇੰਨਾ ਸੰਭਾਵ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਹੀ ਜਿਹੜੀਆਂ ਪੰਚਾਇਤ ਦੀਆਂ ਚੋਣਾਂ ਤੇ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਉਹ ਹੋਣ ਜਾ ਰਹੀਆਂ। ਉਸ ਦੀ ਕੀ ਵਜ੍ਹਾ ਹੈ? ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਜਿਹੜੀ ਇੱਕ ਬੈਠਕ ਸੱਦੀ ਸੀ, ਮੀਟਿੰਗ ਸੱਦੀ ਸੀ, ਜਿਸ ਦੇ ਵਿੱਚ ਮੁੱਖ ਸਕੱਤਰ, ਸੂਬਾਈ ਚੋਣ ਕਮਿਸ਼ਨਰ ਅਤੇ ਐਡਵੋਕੇਟ ਜਨਰਲ ਵੀ ਜਿਹੜੇ ਉੱਥੇ ਸ਼ਾਮਲ ਹੋਏ ਸੀ। ਬੈਠਕ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਕੀਤੀਆਂ ਗਈਆਂ ਤੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਕਿ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੰਚਾਇਤੀ ਚੋਣਾਂ ਉਸ ਤੇ ਖਾਸ ਜ਼ੋਰ ਜਿਹੜਾ ਦਿੱਤਾ ਗਿਆ। ਪੰਜਾਬ ਦੀਆਂ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪੰਚਾਇਤਾਂ ਭੰਗ ਕਰਕੇ ਇਹਨਾਂ ਤੇ ਪ੍ਰਸ਼ਾਸਕ ਲਗਾਏ ਜਾ ਚੁੱਕੇ ਹਨ ਅਤੇ ਅੰਮ੍ਰਿਤਸਰ, ਫਗਵਾੜਾ, ਜਲੰਧਰ, ਲੁਧਿਆਣਾ ਤੇ ਪਟਿਆਲਾ ਜਿਹੜੇ ਕਿ ਪੰਜ ਨਗਰ ਨਿਗਮ ਨੇ, ਇਹਨਾਂ ਦੀਆਂ ਚੋਣਾਂ ਵੀ ਬਾਕੀ ਹੈ। ਤੇ ਪਤਾ ਲੱਗਾ ਕਿ ਬਹੁਤ ਜਲਦੀ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ, ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਸਰਕਾਰ ਹੈ ਤੇ ਜਾਂ ਚੋਣ ਕਮਿਸ਼ਨ ਉਹ ਇਸ ਦਾ ਐਲਾਨ ਕਰ ਸਕਦਾ।
ਅੱਛਾ, ਸ਼ੰਭੂ ਦੇ ਬਾਰਡਰ ਤੇ ਪੰਜਾਬ ਦੇ ਨਿਹੱਥੇ ਕਿਸਾਨਾਂ ਤੇ ਜਿਨ੍ਹਾਂ ਹਰਿਆਣੇ ਦੇ ਪੁਲਿਸ ਅਫਸਰਾਂ ਨੇ ਅੰਨੇ ਧੁੰਦ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਸੁੱਟੇ ਆ ਜਾਂ ਕੁੱਟਮਾਰ ਕੀਤੀ ਉਹਨਾਂ ਦੀ, ਉਹਨਾਂ ਨੂੰ ਹੁਣ ਮੈਡਲ ਦਿੱਤੇ ਜਾ ਰਹੇ ਆ?
ਜੀ ਥਿੰਦ ਸਾਹਿਬ, ਬੜਾ ਹੈਰਾਨੀ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ। ਪਤਾ ਲੱਗਾ ਸੀਗਾ ਬੀਤੇ ਦਿਨੀ ਕਿ ਜਿਹੜੀ ਹਰਿਆਣਾ ਦੀ ਸਰਕਾਰ ਹੈ ਉਸਨੇ ਜਿਹੜੇ ਉੱਚ ਅਧਿਕਾਰੀ ਹੈ ਹਰਿਆਣਾ ਪੁਲਿਸ ਦੇ, ਉਹਨਾਂ ਦੇ ਨਾਂ ਦੀ ਇੱਕ ਲਿਸਟ ਤਿਆਰ ਕਰਕੇ ਕੇਂਦਰ ਭੇਜ ਦਿੱਤੀ ਹੈ ਗ੍ਰਹਿ ਗ੍ਰਹਿ ਮੰਤਰਾਲੇ ਨੂੰ, ਤੇ ਉਹਦੇ ਵਿੱਚ ਪਤਾ ਲੱਗਾ ਸੀਗਾ ਕਿ ਇਹਨਾਂ ਨੂੰ ਹੁਣ ਜਿਹੜੇ ਇਨਾਮ ਦਿੱਤੇ ਜਾਣੇ ਸੀ। ਉਹ ਇਨਾਮ ਕਾਹਦੇ ਸੀ? ਕੋਈ ਇਹਨਾਂ ਨੇ ਅੱਤਵਾਦੀ ਨਹੀਂ ਸੀ ਮਾਰੇ, ਇਹਨਾਂ ਨੇ ਕੋਈ ਜੰਗਾਂ ਨਹੀਂ ਸੀ ਲੜੀਆਂ। ਇਹਨਾਂ ਨੇ ਉਹਨਾਂ ਕਿਸਾਨਾਂ ਨੂੰ ਬੈਰੀਕੇਡ ਲਗਾ ਕੇ ਰੋਕਿਆ ਸੀ ਜੋ ਕਿ ਦਿੱਲੀ ਜਾਣਾ ਚਾਹੁੰਦੇ ਸੀ ਵਾਇਆ ਹਰਿਆਣਾ। ਸਰਕਾਰ ਕਹਿੰਦੀ ਜੀ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹਰਿਆਣੇ ਦੀ, ਇਸ ਕਰਕੇ ਉਹ ਕਹਿੰਦੇ ਜੀ ਹਰਿਆਣਾ ਦੇ ਇਹਨਾਂ ਪੁਲਿਸ ਅਫਸਰਾਂ ਨੂੰ ਜਿਹੜੇ ਸਨਮਾਨ ਉਹ ਦਿੱਤੇ ਜਾਣਗੇ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਕਿਸਾਨਾਂ ਦੇ ਵਿੱਚ ਜਿੱਥੇ ਰੋਸ ਹੈ ਉਹ ਆਪਣੀ ਥਾਂ ਤੇ ਹੈ ਹੀ ਹੈ, ਨਾਲ ਦੀ ਨਾਲ ਹੁਣ ਸੂਬੇ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਸਨੇ ਵੀ ਇਸ ਦਾ ਸਖਤ ਵਿਰੋਧ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ। ਹੁਣ ਪਤਾ ਲੱਗਾ ਹੈ ਜੀ ਜਲਦੀ ਇਹਨਾਂ ਨੂੰ ਹੋਰ ਸਨਮਾਨਿਤ ਵੀ ਕੀਤਾ ਜਾਏਗਾ। ਸੋ ਅਸੀਂ ਜੇ ਜਰਨਲਿਸਟ ਵਿਊ ਦੇ ਨਾਲ ਵੇਖਿਆ ਜਾਏ ਕਿ ਉੱਥੇ ਸੱਤ ਸੌ ਦੇ ਕਰੀਬ ਜਿਹੜੇ ਜਿੰਨਾ ਅੰਦੋਲਨ ਚੱਲਿਆ ਉਹਦੇ 'ਚ ਕਿਸਾਨ ਜਿਹੜੇ ਸ਼ਹੀਦ ਹੋਏ ਸਨ, ਕੇਂਦਰ ਦੀ ਸਰਕਾਰ ਨੇ ਉਹਨਾਂ ਨੂੰ ਅੱਜ ਤੱਕ ਸ਼ਹੀਦ ਦਾ ਦਰਜਾ ਨਾ ਦਿੱਤਾ ਤੇ ਨਾ ਹੀ ਲੱਗਦਾ ਕਿ ਕਦੀ ਦੇਣਾ। ਪਰ ਜਿਹੜਾ ਕੰਮ ਹੁਣ ਸਰਕਾਰ ਕਰਨ ਜਾ ਰਹੀ ਹੈ, ਹਰਿਆਣਾ ਦੀ ਬੀਜੇਪੀ ਸਰਕਾਰ ਕੇਂਦਰ ਦੀ ਬੀਜੇਪੀ ਦੇ ਸਰਕਾਰ ਨਾਲ ਮਿਲ ਕੇ, ਉਸ ਤੋਂ ਸਾਫ਼ ਜ਼ਾਹਰ ਹੈ ਕਿ ਜਿਹੜੇ ਜ਼ਖਮਾਂ ਦੇ ਉੱਤੇ ਲੂਣ ਪਾਉਣ ਦਾ ਕੰਮ ਕੀਤਾ ਜਾ ਰਿਹਾ, ਜੋ ਕਿ ਕਿਸਾਨ ਅਤੇ ਪੰਜਾਬ ਦੀ ਆਵਾਮ ਤੇ ਸਰਕਾਰ ਕਦੇ ਵੀ ਜਿਹੜੀ ਬਰਦਾਸ਼ਤ ਇਸ ਨੂੰ ਨਹੀਂ ਕਰੇਗੀ। ਇਹਦੇ ਨਾਲ ਯਕੀਨਨ ਜਿਹੜਾ ਵਿਵਾਦ ਹੈ ਉਹ ਹੋਰ ਖਰਾਬ ਹੋਏਗਾ। ਇੱਕ ਦੂਜੇ ਦੇ ਅਸੀਂ ਗਵਾਂਢੀ ਹੈਗੇ ਆ ਪੰਜਾਬ ਤੇ ਹਰਿਆਣਾ ਆਪਸ ਦੇ ਵਿੱਚ। ਮੈਂ ਨਹੀਂ ਚਾਹੁੰਦਾ ਕਿ ਵਾਹਿਗੁਰੂ ਕਰੇ ਅਜਿਹੀਆਂ ਘਟਨਾਵਾਂ ਕਰਕੇ ਕੋਈ ਵੀ ਮਾਹੌਲ ਖਰਾਬ ਹੋਵੇ, ਪਰ ਜੋ ਸਰਕਾਰ ਕਰ ਰਹੀ ਹੈ ਉਹ ਸਾਰਿਆਂ ਦੇ ਸਾਹਮਣੇ ਹੈ ਕੀ ਕੁਝ ਹੋ ਰਿਹਾ।
ਅੱਛਾ, ਦਿੱਲੀ ਦੀ ਅਦਾਲਤ ਨੇ ਜਗਦੀਸ਼ ਟਾਈਟਲਰ ਦੇ ਵਿਰੁੱਧ ਜਿਹੜੇ ਦੋਸ਼ ਲੱਗੇ ਸੀ ਉਹਦੇ ਬਾਰੇ ਕੀ ਫੈਸਲਾ ਦਿੱਤਾ?
ਜੀ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਸੀਗਾ, ਉਸ ਸੰਬੰਧੀ ਕੌਮੀ ਜਾਂਚ ਏਜੰਸੀ ਦੇ ਕੇਸ 'ਚ ਕਾਂਗਰਸੀ ਆਗੂ ਜਗਦੀਸ਼ ਟੈਟਲਰ ਖਿਲਾਫ ਰੋਜ਼ ਐਵਨਿਊ ਅਦਾਲਤ ਨੇ ਦੋਸ਼ ਤੈਅ ਕਰਨ ਦੇ ਉੱਤੇ ਫੈਸਲਾ ਸੁਰੱਖਿਅਤ ਜਿਹੜਾ ਰੱਖ ਲਿਆ। ਅਦਾਲਤ ਨੇ ਦੋਸ਼ਾਂ ਬਾਰੇ ਦੋ ਅਗਸਤ ਨੂੰ ਹੁਕਮ ਜਿਹੜਾ ਆਪਣਾ ਉਹ ਸੁਣਾਉਣਾ ਤੇ ਸੰਭਾਵਨਾ ਕਿ ਇਸ ਦੇ ਵਿੱਚ ਪਤਾ ਨਹੀਂ ਹੁਣ ਅਦਾਲਤ ਹਾਂ ਪੱਖੀ ਜਾਂ ਨਾ ਪੱਖੀ ਕੀ ਫੈਸਲਾ ਸੁਣਾਉਂਦੀ ਹੈ, ਜਾਂ ਸਿੱਖਾਂ ਨੂੰ ਰਾਹਤ ਮਿਲਦੀ ਹੈ ਜਾਂ ਫਿਰ ਨਹੀਂ ਮਿਲਦੀ। ਸੀਬੀਆਈ ਦੇ ਵਿਸ਼ੇਸ਼ ਜੱਜ ਰਾਕੇਸ਼ ਸਿਆਲ ਨੇ ਸੀਬੀਆਈ ਅਤੇ ਜਗਦੀਸ਼ ਟੈਟਲਰ ਦੇ ਵਕੀਲਾਂ ਦਾ ਪੱਖ ਸੁਣਨ ਤੋਂ ਬਾਅਦ ਦੋਸ਼ ਆਇਦ ਕਰਨ ਬਾਰੇ ਹੁਕਮ ਜਿਹੜੇ ਆ ਉਹ ਰਾਖਵੇਂ ਕਰ ਲਏ ਆ। ਸੋ ਹੁਣ ਕੁਝ ਕੁ ਦਿਨਾਂ ਦਾ ਸਾਨੂੰ ਵੀ ਇੰਤਜ਼ਾਰ ਕਰਨਾ ਪਏਗਾ ਕਿ ਜੋ ਅਦਾਲਤ ਨੇ ਆਪਣਾ ਫੈਸਲਾ ਸੁਰੱਖਿਅਤ ਕੀਤਾ ਉਸ ਦੇ ਵਿੱਚ ਹੁਣ ਕੀ ਹੈ। ਪਰ ਇੰਨਾ ਜ਼ਰੂਰ ਹੈ ਕਿ ਪੱਖ ਸੁਣਿਆ ਗਿਆ ਵਕੀਲਾਂ ਦਾ, ਉਸ ਤੋਂ ਬਾਅਦ ਇਹਨੂੰ ਸੁਰੱਖਿਅਤ ਕੀਤਾ ਗਿਆ। ਤੇ ਦੂਜੇ ਪਾਸੇ ਜਿਹੜੇ ਜਗਦੀਸ਼ ਟੈਟਲਰ ਨੂੰ ਬਚਾਉਣ ਵਾਲਾ ਜਿਹੜਾ ਉਹਨਾਂ ਦਾ ਪੱਖ ਸੀ, ਉਹਨਾਂ ਦੇ ਵਕੀਲ ਸੀ, ਉਹਨਾਂ ਨੇ ਮੌਕੇ ਤੇ ਦੂਰਦਰਸ਼ਨ ਦੀ ਇੱਕ ਪੁਰਾਣੀ ਜਿਹੀ ਵੀਡੀਓ ਕੱਢ ਕੇ ਉਹ ਜੱਜ ਨੂੰ ਜ਼ਰੂਰ ਵਿਖਾਈ ਤੇ ਕਿਹਾ ਗਿਆ ਦੇਖੋ ਜੀ ਜਿਸ ਵਕਤ ਇਹ ਘਟਨਾ ਵਾਪਰੀ ਸੀ ਜਿਸ ਦਾ ਇਲਜ਼ਾਮ ਜਗਦੀਸ਼ ਟੈਟਲਰ ਤੇ ਲੱਗ ਰਿਹਾ, ਉਸ ਵਕਤ ਜਗਦੀਸ਼ ਟੈਟਲਰ ਸੀ ਜਿਹੜੇ ਜਗਦੀਸ਼ ਹੋਣੀ ਉੱਥੇ ਤਾਂ ਹੈ ਹੀ ਨਹੀਂ ਸੀ। ਉਹ ਤਾਂ ਉਸ ਵਕਤ ਜਿਹੜੇ ਮਰਹੂਮ ਇੰਦਰਾ ਗਾਂਧੀ ਸੀਗੇ ਉਹਨਾਂ ਦੀ ਮ੍ਰਿਤਕ ਦੇਹ ਦੇ ਲਾਗੇ ਸੀ। ਸੋ ਦੂਰਦਰਸ਼ਨ ਦੀ ਉਹਨਾਂ ਨੇ ਵੀਡੀਓ ਵਿਖਾ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਸਾਰਾ ਕੁਝ ਮਾਮਲਾ ਵੇਖਣ ਤੋਂ ਬਾਅਦ ਜੱਜ ਨੇ ਆਪਣਾ ਫੈਸਲਾ ਜਿਹੜਾ ਸੁਰੱਖਿਅਤ ਕਰ ਲਿਆ ਤੇ ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਉਹ ਇਸ ਦਾ ਖੁਲਾਸਾ ਕਰਨਗੇ।
ਪੰਜਾਬ ਦੇ ਅਧਿਆਪਕਾਂ ਨੂੰ ਸਰਕਾਰ ਦੇ ਨਵੇਂ ਕੀ ਹੁਕਮ ਆਏ ਨੇ?
ਜੀ ਬਿਲਕੁਲ, ਅਸੀਂ ਜਾਣਦੇ ਹਾਂ ਕਿ ਅੱਜ ਤੋਂ ਕੁਝ ਚਿਰ ਪਹਿਲਾਂ ਜਾਂ ਕਹਿ ਲਈਏ ਜਾਂ ਹੁਣ ਤੱਕ ਜਿਹੜੀ ਹਾਜ਼ਰੀ ਲੱਗਦੀ ਸੀ ਟੀਚਰਾਂ ਦੀ ਤੇ ਅਧਿਆਪਕਾਂ ਤੇ ਵਿਦਿਆਰਥੀਆਂ ਦੀ, ਉਹ ਮੈਨੂਅਲ ਤਰੀਕੇ ਦੇ ਨਾਲ ਰਜਿਸਟਰਾਂ ਦੇ ਉੱਤੇ ਦਰਜ ਕੀਤੀ ਜਾਂਦੀ ਸੀ।
ਬੜਾ ਲੰਬਾ ਚੌੜਾ ਕੰਮ ਹੁੰਦਾ ਸੀ, ਕਿਉਂਕਿ ਹਾਜ਼ਰੀ ਨੂੰ ਸਾਰਿਆਂ ਨੂੰ ਪੋਰਟਲ ਦੇ ਉੱਤੇ ਅਪਲੋਡ ਕਰਨਾ ਪੈਂਦਾ ਸੀ। ਸੋ ਅਜਿਹੇ ਦੇ ਵਿੱਚ ਸਿੱਖਿਆ ਵਿਭਾਗ ਨੇ ਫੈਸਲਾ ਕੀਤਾ ਕਿ ਹੁਣ ਜਿਹੜੀ ਹਾਜ਼ਰੀ ਲੱਗਿਆ ਕਰੇਗੀ ਉਹ mobile app e Punjab school login ਦੇ ਵਿੱਚ, ਯਾਨੀ ਕਿ ਡਿਜੀਟਲ ਤਰੀਕੇ ਦੇ ਨਾਲ ਲੱਗਿਆ ਕਰੇਗੀ। ਹੁਣ ਪੈਨ ਕਾਪੀਆਂ ਵਾਲਾ ਕੰਮ ਖਤਮ ਕਰ ਦਿੱਤਾ ਗਿਆ। ਹੁਣ ਰਜਿਸਟਰਾਂ ਦੀ ਥਾਂ ਤੇ ਡਿਜੀਟਲ ਤਰੀਕੇ ਨੂੰ ਜਿਹੜਾ ਅਪਣਾਇਆ ਗਿਆ। ਇਸ ਦੇ ਵਿੱਚ ਜਿਹੜੀ ਘੁੱਗੀ ਘਾਗੀ ਫਿਰ ਜਾਂਦੀ ਸੀ ਉਹ ਵੀ ਫਿਰਨੋਂ ਹਟ ਜਾਏਗੀ, ਖਤਮ ਹੋ ਜਾਏਗੀ ਤੇ ਡਿਜੀਟਲ ਤਰੀਕੇ ਦੇ ਵਿੱਚ ਆਉਣ ਦੇ ਨਾਲ ਅਧਿਆਪਕਾਂ ਦੀ, ਪ੍ਰਿੰਸੀਪਲਾਂ ਦੀ ਅਤੇ ਨਾਲ ਦੀ ਨਾਲ ਜਿਹੜੇ ਵਿਦਿਆਰਥੀ ਹੈ ਉਹਨਾਂ ਦੀ ਜਿਹੜੀ ਹਾਜ਼ਰੀ ਹੈ ਹੁਣ ਆਨਲਾਈਨ ਜਿਹੜੀ ਹੋਣ ਜਾ ਰਹੀ ਹੈ।
ਕਾਰਡ ਪੰਚ ਕਰਿਆ ਕਰਨਗੇ ਅਧਿਆਪਕ?
ਜੀ, ਇੱਕ ਐਪਲੀਕੇਸ਼ਨ ਹੈ ਮੋਬਾਈਲ ਦੇ ਉੱਤੇ, ਉਹਦੇ ਉੱਤੇ ਜਿਸ ਤਰ੍ਹਾਂ ਆਪਾਂ ਹਾਜ਼ਰੀ ਲਵਾਉਂਦੇ ਆ, ਉਹ ਇੱਕ ਵਾਰੀ ਜਦੋਂ ਤੁਸੀਂ ਨਾਮ ਪਾ ਕੇ ਦਰਜ ਕਰ ਦਿੱਤਾ ਤਾਂ ਫਿਰ ਉਹਨੂੰ ਤੁਸੀਂ ਮਿਟਾ ਨਹੀਂ ਸਕਦੇ, ਹਟਾ ਨਹੀਂ ਸਕਦੇ। ਸੋ ਕਾਰਡ ਵਾਲਾ ਹਜੇ ਕੰਮ ਤਾਂ ਨਹੀਂ ਹੈ, ਪਰ ਇੱਕ ਐਪਲੀਕੇਸ਼ਨ ਦੇ ਜ਼ਰੂਰ ਜਿਹੜਾ ਐਪਲੀਕੇਸ਼ਨ ਦੇ ਜ਼ਰੀਏ ਇਸ ਹਾਜ਼ਰੀ ਨੂੰ ਜਿਹੜਾ ਲਾਇਆ ਜਾਏਗਾ।
ਅਬੂ ਬਕਰ ਦੇ ਨਿਸ਼ਾਨੇ ਤੇ ਕਿਹੜੇ ਹਿੰਦੂ ਨੇਤਾ ਨੇ ਹੁਣ?
ਜੀ, ਬੜੇ ਹੀ ਵਿਵਾਦਿਤ ਤੇ ਸੁਰਖੀਆਂ ਦੇ ਵਿੱਚ ਰਹਿਣ ਵਾਲੇ ਅਮਿਤ ਅਰੋੜਾ, ਅਕਸਰ ਹੀ ਉਹ ਕਈ ਅਜਿਹੀਆਂ ਟਿੱਪਣੀਆਂ ਕਰਦੇ ਨੇ ਜਿਸ ਨਾਲ ਲੈ ਕੇ ਸਿੱਖਾਂ ਦੀਆਂ ਭਾਵਨਾਵਾਂ ਅਕਸਰ ਹੀ ਠੇਸ ਜਿਨ੍ਹਾਂ ਨੂੰ ਪਹੁੰਚਦਾ ਸੀਗਾ। ਹੁਣ ਪਤਾ ਲੱਗਾ ਹੈ ਜੀ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਇਹ ਖੁਲਾਸਾ ਕਿਸੇ ਹੋਰ ਨਹੀਂ ਬਲਕਿ ਭਾਰਤ ਦੀ ਗੁਜਰਾਤ ਦੀ ਪੁਲਿਸ ਨੇ ਆ ਕੇ ਪੰਜਾਬ ਦੇ ਵਿੱਚ ਕੀਤਾ। ਲੁਧਿਆਣਾ ਜਿਹੜੀ ਜਦੋਂ ਪੁਲਿਸ ਲੁਧਿਆਣੇ ਪਹੁੰਚਦੀ ਹੈ ਤਾਂ ਉਹਨਾਂ ਦੇ ਨਾਲ ਜਿਹੜੀ ਗੁਜਰਾਤ ਦੀ ਪੁਲਿਸ ਉਹ ਵੀ ਪਹੁੰਚਦੀ ਹੈ ਅਮਿਤ ਹੋਣਾ ਦੇ ਘਰ। ਉੱਥੇ ਬਹਿ ਕੇ ਲਗਭਗ ਦੋ ਤੋਂ ਢਾਈ ਘੰਟੇ ਪਤਾ ਲੱਗਾ ਹੈ ਕਿ ਅਮਿਤ ਅਰੋੜਾ ਦੇ ਨਾਲ ਗੱਲਬਾਤ ਕੀਤੀ ਗਈ ਤੇ ਪੁਲਿਸ ਨੇ ਇੱਥੇ ਇਹ ਵੀ ਖੁਲਾਸਾ ਕੀਤਾ ਹੈ ਕਿ ਅਬੂ ਬਕਰ ਨਾਂ ਦਾ ਇੱਕ ਵਿਅਕਤੀ ਹੈ, ਉਸ ਨੂੰ ਸੁਪਾਰੀ ਮਿਲੀ ਸੀ ਕਿ ਜਿਹੜੇ ਵੀ ਹਿੰਦੂ ਵੱਡੇ ਲੀਡਰ ਨੇ ਉਹਨਾਂ ਨੂੰ ਕੀਤਾ ਜਾਣਾ। ਉਸ ਦੇ ਵਿੱਚ ਅਮਿਤ ਅਰੋੜਾ ਦਾ ਵੀ ਕਹਿੰਦੇ ਨਾਂ ਸਾਹਮਣੇ ਆਇਆ। ਹੁਣ ਦੇਖੋ ਸਿੱਧੀਆਂ ਜਿਹੀਆਂ ਦੋ ਗੱਲਾਂ, ਅਮਿਤ ਅਰੋੜਾ ਹੋਣੀ ਅਕਸਰ ਹੀ ਜਦੋਂ ਸੁਰਖੀਆਂ ਵਿੱਚ ਰਹਿੰਦੇ ਨੇ ਤਾਂ ਕਈ ਵਾਰੀ ਉਹ ਸਿਕਿਉਰਿਟੀ ਦਾ ਜ਼ਿਕਰ ਕਰਦੇ ਨੇ ਕਿ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ, ਮੈਨੂੰ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਜਾਏ। ਸੋ ਇੱਕ ਪੱਖ ਤੇ ਜਿਹੜਾ ਕਹਿੰਦਾ ਜੀ ਉਹ ਸਿਕਿਉਰਿਟੀ ਲੈਣ ਦੇ ਪਿੱਛੇ ਸਭ ਕੁਝ ਕਰਦੇ ਨੇ, ਪਰ ਹੁਣ ਖੁਦ ਗੁਜਰਾਤ ਜਿਹੜੀ ਪੁਲਿਸ ਇੱਥੇ ਆਈ ਹੈ ਤੇ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ। ਸੋ ਲੱਗਦਾ ਕਿਤੇ ਨਾ ਕਿਤੇ ਪੰਜਾਬ ਹੈ।
ਹੈਲੋ
ਜੀ ਥਨ ਸਾਹਿਬ। ਜੀ ਜੀ ਥਨ ਸਾਹਿਬ।
ਅੱਛਾ, ਜਿਹੜੀ ਪੰਜਾਬ ਪੁਲਿਸ ਦੇ ਮੁਲਾਜ਼ਮ ਕੁਝ ਸ਼ਰਾਬ ਪੀਂਦੇ ਫੜੇ ਗਏ ਪਬਲਿਕਲੀ, ਉਹਨਾਂ ਨੇ ਵਰਦੀਆਂ ਪਾਈਆਂ ਹੋਈਆਂ ਸੀ?
ਜੀ ਬਿਲਕੁਲ ਬਿਲਕੁਲ, ਬੜੀ ਸ਼ਰਮ ਵਾਲੀ ਘਟਨਾ ਜਿਹੜੀ ਸਾਹਮਣੇ ਆਈ, ਔਰ ਉਹ ਵੀ ਕਿਤੋਂ ਹੋਰ ਨਹੀਂ ਬਲਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵੱਲਾ ਇਲਾਕੇ ਚੋਂ ਸਾਹਮਣੇ ਆਈ ਹੈ। ਅਸੀਂ ਅਕਸਰ ਹੀ ਕਹਿੰਦੇ ਹਾਂ ਜੀ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਵੱਧਦਾ ਜਾ ਰਿਹਾ, ਇਸ ਨੂੰ ਖਤਮ ਕਰਨ ਦੇ ਲਈ ਸਰਕਾਰਾਂ ਜ਼ੋਰ ਨਹੀਂ ਲਾ ਰਹੀਆਂ, ਪਰ ਸਰਕਾਰਾਂ ਇੱਥੇ ਕੀ ਕਰਨਗੀਆਂ ਜਦੋਂ ਸਰਕਾਰਾਂ ਦੇ ਮੁਲਾਜ਼ਮ ਹੀ ਅਜਿਹੇ ਕੰਮ ਕਰਦੇ ਹੋਏ ਵਰਦੀ ਪਾ ਕੇ ਖਾਕੀ ਨੂੰ ਦਾਗ ਲਾਉਂਦੇ ਨਜ਼ਰ ਆਉਣਗੇ। ਬੀਤੇ ਦਿਨੇ ਵੀ ਅਸੀਂ red fm ਦੇ ਪਰਿਵਾਰ ਦੇ ਨਾਲ ਖਬਰਾਂ ਸਾਂਝੀਆਂ ਕੀਤੀਆਂ ਸੀ ਤੇ ਦੱਸਿਆ ਸੀਗਾ ਕਿ ਇੱਕ ਪੁਲਿਸ ਮੁਲਾਜ਼ਮ ਆਪਣੀ ਮਹਿਲਾ ਮਿੱਤਰ ਦੇ ਨਾਲ ਜਿਹੜਾ ਅੱਧਾ ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਉਹ ਅੱਗੇ ਵੀ ਕਈ ਮਾਮਲਿਆਂ ਦੇ ਵਿੱਚ ਅੰਦਰ ਸੀ, ਫਿਰ ਉਸ ਤੋਂ ਬਾਅਦ ਬਹਾਲ ਹੋ ਕੇ ਨੌਕਰੀ ਤੇ ਆਇਆ ਤੇ ਆਉਂਦੇ ਹੀ ਉਹਨੇ ਇਹ ਕੰਮ ਕਰ ਦਿੱਤਾ। ਤੋਂ ਚੌਵੀ ਘੰਟੇ ਬੀਤਣ ਤੋਂ ਬਾਅਦ ਹੀ ਇੱਕ ਹੋਰ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਪੁਲਿਸ ਵਾਲੇ ਠੇਕੇ ਦੇ ਵਿੱਚ ਸ਼ਰਾਬ ਦੀ ਬੋਤਲ ਖਰੀਦ ਕੇ ਹੱਥ ਦੇ ਵਿੱਚ ਦਾਰੂ ਪੀਂਦੇ ਦਿਖਾਈ ਦਿੱਤੇ ਨੇ ਔਰ ਇਹਨਾਂ ਨੇ ਵਰਦੀਆਂ ਪਾਈਆਂ। ਸੋ ਕਿਤੇ ਨਾ ਕਿਤੇ ਸਿੱਧਾ ਤੁਸੀਂ ਵੇਖੋ ਕਿ ਜਿਨ੍ਹਾਂ ਦੇ ਉੱਤੇ ਅਸੀਂ ਡੋਰਾਂ ਸੁੱਟੀਆਂ ਨੇ ਕਿ ਸਰਕਾਰਾਂ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਨੇ ਵੀ ਇੱਕ ਨੰਬਰ ਹੈਲਪਲਾਈਨ ਜਾਰੀ ਕੀਤਾ ਕਿ ਤੁਹਾਡੇ ਗੁਆਂਢ 'ਚ ਵੀ ਕੋਈ ਜੇ ਨਸ਼ਾ ਵੇਚਦਾ ਹੈ ਜਾਂ ਕੋਈ ਵਿਕਰੀ ਕਰਦਾ ਹੈ, ਇਹਦੇ ਤੋਂ ਤੁਸੀਂ ਜਾਣਕਾਰੀ ਦਿਓ। ਪਰ ਉਹ ਸਭ ਕੁਝ ਕਿਸ ਤਰ੍ਹਾਂ ਪੋਸੀਬਲ ਹੋਏਗਾ? ਮੈਨੂੰ ਨਹੀਂ ਲੱਗਦਾ ਇਹੋ ਜਿਹੀ ਗੱਲ ਕੋਈ ਵੀ ਪੋਸੀਬਲ ਹੋ ਸਕੇਗੀ ਨਸ਼ਾ ਖਤਮ ਕਰਨ ਵਾਲੀ, ਕਿਉਂਕਿ ਪੰਜਾਬ ਪੁਲਿਸ ਦੇ ਆਪ ਹੀ ਮੁਲਾਜ਼ਮ ਅਜਿਹੀਆਂ ਕਰਤੂਤਾਂ ਕਰਦੇ ਸਾਹਮਣੇ ਆਉਂਦੇ ਨੇ ਜਿਸ ਨਾਲ ਪੰਜਾਬ ਨੂੰ ਹਮੇਸ਼ਾ ਸਿਰ ਝੁਕਾਉਣਾ ਪੈਂਦਾ। ਸੋ ਸ਼ਰਮਸਾਰ ਫੇਰ ਇੱਕ ਵਾਰੀ ਹੋਣਾ ਪਿਆ ਖਾਕੀ ਵਰਦੀ ਨੂੰ ਵੀ ਤੇ ਸਾਨੂੰ ਵੀ।
ਬਹੁਤ ਬਹੁਤ ਮਿਹਰਬਾਨੀ ਸਿਮਰਪ੍ਰੀਤ ਸਿੰਘ, thank you.
ਬਹੁਤ ਬਹੁਤ ਸ਼ੁਕਰੀਆ ਜੀ।
ਕੁਝ ਹੋਰ ਹੈ।
Red F M.